ਧਿਆਨਦੇਣ ਯੋਗ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਹਾਡੇ ਪੇਟ ਵਿੱਚ ਦਰਦ ਹੋ ਰਿਹਾ ਹੈ ਜਾਂ ਫਿਰ ਧਰਨ ਪੈ ਜਾਵੇ ਤਾਂ ਆਪਣੇ ਹੱਥਾਂ ਦੀਆਂ ਹਥੇਲੀਆਂ ਨੂੰ ਇੱਕ ਇੱਕ ਕਰਕੇ ਅੰਗੂਠੇ ਦੀ ਮਦਦ ਨਾਲ ਦੱਬੋ। ਇਸ ਨਾਲ ਦਰਦ ਤੇ ਧਰਨ ਤੋਂ ਆਰਾਮ ਮਿਲੇਗਾ। ਨੰਬਰ 2, ਸਰਦੀਆਂ ਦੇ ਮੌਸਮ ਵਿੱਚ ਔਲੇ ਬਹੁਤ ਹੀ ਸਸਤੇ ਮਿਲ ਜਾਂਦੇ ਨੇ, ਇਸ ਲਈ ਇਹਨਾਂ ਦਾ ਸੇਵਨ ਵੱਧ ਤੋਂ ਵੱਧ ਕਰੋ। ਸਰੀਰ ਨੂੰ ਬਹੁਤ ਸਾਰੇ ਫਾਇਦੇ ਹੋਣਗੇ, ਬਿਮਾਰੀਆਂ ਤੋਂ ਬਚੇ ਰਹੋਗੇ। ਨੰਬਰ 3, ਜੇਕਰ ਤੁਸੀਂ ਬਵਾਸੀਰ ਤੋਂ ਬਚਣਾ ਚਾਹੁੰਦੇ ਹੋ ਤਾਂ ਫਾਸਟ ਫੂਡ ਅਤੇ ਮਸਾਲਿਆਂ ਵਾਲੀਆਂ ਚੀਜ਼ਾਂ ਦਾ ਸੇਵਨ, ਇਸ ਤੋਂ ਇਲਾਵਾ ਮਿਰਚਾਂ ਉੱਪਰ ਜਿੰਨਾ ਪਰਹੇਜ਼ ਕੀਤਾ ਜਾ ਸਕਦਾ ਹੈ ਕਰੋ। ਨੰਬਰ 4, ਜੇਕਰ ਤੁਸੀਂ ਮੂਲੀ ਦੁਪਹਿਰ ਦੇ ਸਮੇਂ ਖਾਓ ਤਾਂ ਇਹ ਤੁਹਾਡੀ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੈ। ਇਸ ਨਾਲ ਦੁੱਧ ਅਤੇ ਦੁੱਧ ਤੋਂ ਬਣੀਆਂ ਚੀਜ਼ਾਂ ਦਾ ਸੇਵਨ ਨਾ ਕਰੋ ਤੇ ਨਾਲ ਹੀ ਸ਼ਹਿਦ ਦਾ ਭੁੱਲ ਕੇ ਵੀ ਸੇਵਨ ਨਾ ਕਰੋ। ਮੂਲੀ ਤੋਂ ਬਾਅਦ ਜੇਕਰ ਤੁਸੀਂ ਗੁੜ ਖਾ ਲਓ ਤਾਂ ਕਾਫੀ ਲਾਭਕਾਰੀ ਹੈ। ਨੰਬਰ 5, ਜੇਕਰ ਤੁਹਾਨੂੰ ਪਿਸ਼ਾਬ ਸੰਬੰਧੀ ਜਲਨ ਦੀ ਸਮੱਸਿਆ ਹੈ ਤਾਂ ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਆਮਲਾ ਪਾਊਡਰ ਤੇ ਇੱਕ ਚਮਚ ਧਨੀਏ ਦਾ ਪਾਊਡਰ ਪਾ ਕੇ ਮਿੱਟੀ ਦੇ ਬਰਤਨ ਵਿੱਚ ਰਾਤ ਨੂੰ ਭਿਉਂ ਕੇ ਰੱਖ ਦਿਓ ਤੇ ਸਵੇਰੇ ਪੀ ਲਓ। ਇਸ ਨਾਲ ਤੁਹਾਨੂੰ ਪਿਸ਼ਾਬ ਦੀ ਜਲਨ ਦੂਰ ਹੋ ਸਕਦੀ ਹੈ ਤੇ ਇਸ ਤੋਂ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਨੰਬਰ 6, ਜਦੋਂ ਵੀ ਤੁਸੀਂ ਕੋਈ ਵੀ ਸਬਜ਼ੀ ਬਣਾਉਂਦੇ ਤਾਂ ਉਸਦੇ ਤੜਕੇ ਵਿੱਚ ਮਲਾਈ ਜਾਂ ਫਿਰ ਦੇਸੀ ਘਿਓ ਦਾ ਇੱਕ ਚਮਚ ਜ਼ਰੂਰ ਪਾਓ। ਇਸ ਨਾਲ ਸਬਜ਼ੀ ਸਵਾਦ ਬਣਦੀ ਹੈ। ਨੰਬਰ 7, ਜਦੋਂ ਵੀ ਤੁਹਾਡੀ ਕੋਈ ਵੀ ਸਬਜ਼ੀ ਬਣ ਕੇ ਤਿਆਰ ਹੋ ਜਾਵੇ ਤਾਂ ਸਬਜ਼ੀ ਵਿੱਚ ਸੁੱਕੇ ਧਨੀਏ ਦਾ ਪਾਊਡਰ, ਇਸ ਤੋਂ ਇਲਾਵਾ ਕਸੂਰੀ ਮੇਥੀ ਜ਼ਰੂਰ ਪਾਉਣੀ ਚਾਹੀਦੀ ਹੈ। ਇਸ ਨਾਲ ਸਬਜ਼ੀ ਨੂੰ ਰੰਗ ਵਧੀਆ ਮਿਲਦਾ ਤੇ ਨਾਲ ਹੀ ਸਵਾਦ ਵੀ ਵੱਖਰਾ ਹੀ ਹੁੰਦਾ ਹੈ। ਨੰਬਰ 8, ਜਦੋਂ ਵੀ ਤੁਸੀਂ ਬਾਹਰੋਂ ਕੋਈ ਗਰਮ ਚੀਜ਼ ਲੈ ਕੇ ਆਉਂਦੇ ਹੋ ਤਾਂ ਉਸ ਨੂੰ ਕਦੇ ਵੀ ਪਲਾਸਟਿਕ ਦੇ ਲਿਫਾਫੇ ਵਿੱਚ ਪੈਕ ਕਰਵਾ ਕੇ ਨਾ ਲੈ ਕੇ ਆਵੋ। ਇਸ ਨਾਲ ਤੁਹਾਨੂੰ ਕੈਂਸਰ ਵਰਗੀ ਬਿਮਾਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਗਰਮ ਚੀਜ਼ ਵਿੱਚ ਪਲਾਸਟਿਕ ਘੁਲ ਜਾਂਦਾ ਹੈ। ਨੰਬਰ 9, ਜਦੋਂ ਵੀ ਤੁਸੀਂ ਮਸ਼ੀਨ ਵਿੱਚ ਕੱਪੜੇ ਪਾਉਂਦੇ ਹੋ ਜਾਂ ਫਿਰ ਕੱਢਦੇ ਹੋ ਤਾਂ ਕਦੇ ਵੀ ਚੱਲਦੀ ਮਸ਼ੀਨ ਵਿੱਚ ਹੱਥ ਨਾ ਪਾਓ। ਉਸ ਦੀ ਸੁੱਚ ਬੰਦ ਕਰਕੇ ਹੀ ਉਸ ਵਿੱਚੋਂ ਕੱਪੜੇ ਕੱਢੋ ਤੇ ਪਾਓ, ਨਹੀਂ ਤਾਂ ਕਰੰਟ ਲੱਗਣ ਕਾਰਨ ਤੁਹਾਡਾ ਬਹੁਤ ਨੁਕਸਾਨ ਹੋ ਸਕਦਾ ਹੈ। ਨੰਬਰ 10, ਜੇਕਰ ਤੁਹਾਡੇ ਸਰੀਰ ਨੂੰ ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਤਾਂ ਘਰ ਦਾ ਬਣਿਆ ਦੇਸੀ ਘਿਓ, ਦੁੱਧ ਤੇ ਲੱਸੀ ਆਦਿ ਦਾ ਸੇਵਨ ਕਰੋ, ਸਰੀਰ ਨੂੰ ਤਾਕਤ ਮਿਲੇਗੀ। ਨੰਬਰ 11, ਜਦੋਂ ਵੀ ਤੁਸੀਂ ਕਿਸੇ ਵੀ ਬੀਜ ਦਾ ਤੇਲ ਕਢਾਉਂਦੇ ਹੋ ਤਾਂ ਕਦੇ ਵੀ ਉਸ ਦੀ ਖਲ ਦਾ ਸੇਵਨ ਖੁਦ ਨਾ ਕਰੋ। ਇਸ ਨਾਲ ਤੁਹਾਡੇ ਸਰੀਰ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 12, ਸਰਦੀਆਂ ਵਿੱਚ ਸੌਣ ਸਮੇਂ ਆਪਣੇ ਸਰੀਰ ਉੱਪਰ ਪਾਏ ਸਾਰੇ ਕੱਪੜੇ, ਗਰਮ ਕੱਪੜਿਆਂ ਨੂੰ ਉਤਾਰ ਕੇ ਹੀ ਸੌਣਾ ਚਾਹੀਦਾ ਹੈ। ਹਲਕੇ ਫੁਲਕੇ ਕੱਪੜੇ ਹੀ ਪਹਿਨੋ, ਜਿਸ ਨਾਲ ਤੁਹਾਡੇ ਸਰੀਰ ਨੂੰ ਜ਼ਿਆਦਾ ਗਰਮੈਸ਼ ਨਹੀਂ ਹੋਵੇਗੀ ਤੇ ਤੁਸੀਂ ਬਿਮਾਰ ਨਹੀਂ ਹੋਵੋਗੇ। ਨੰਬਰ 13, ਜਿਹੜੇ ਬੱਚੇ ਪੜ੍ਹਾਈ ਕਰਦੇ ਨੇ ਉਹਨਾਂ ਨੂੰ ਜੇਕਰ ਅਸੀਂ ਆਮਲੇ ਦੇ ਮੁਰੱਬੇ ਦਾ ਇੱਕ ਪੀਸ ਖਾਣ ਲਈ ਸਵੇਰੇ ਨਾਸ਼ਤੇ ਤੋਂ ਪਹਿਲਾਂ ਦੇ ਦਈਏ ਤਾਂ ਇਸ ਨਾਲ ਬੱਚੇ ਦੇ ਸਰੀਰ ਨੂੰ ਕਾਫੀ ਲਾਭ ਮਿਲਣਗੇ, ਜਿਵੇਂ ਕਿ ਵਾਲਾਂ ਦੀ ਸੁੰਦਰਤਾ ਵਧੇਗੀ, ਅੱਖਾਂ ਦੀ ਰੌਸ਼ਨੀ ਤੇਜ਼ ਹੋਵੇਗੀ ਤੇ ਪੜ੍ਹਾਈ ਵਿੱਚ ਮਨ ਵੀ ਲੱਗੇਗਾ। ਨੰਬਰ 14, ਮੂਲੀਆਂ ਦੇ ਪੱਤਿਆਂ ਦਾ ਜੇਕਰ ਤੁਸੀਂ ਰਸ ਬਣਾ ਕੇ ਪੀ ਲਓ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਬਲੱਡ ਪ੍ਰੈਸ਼ਰ ਦੀ ਬਿਮਾਰੀ ਨਹੀਂ ਹੋਵੇਗੀ। ਨੰਬਰ 15, ਜੇਕਰ ਬੱਚਿਆਂ ਦੇ ਸਰੀਰ ਉੱਪਰ ਫੋੜੇ ਫਿੰਸੀਆਂ ਨਿਕਲ ਆਉਣ ਤਾਂ ਉਹਨਾਂ ਦੇ ਸਰੀਰ ਉੱਪਰ ਕਦੇ ਵੀ ਕਿਸੇ ਵੀ ਤੇਲ ਦੀ ਮਾਲਿਸ਼ ਨਹੀਂ ਕਰਨੀ ਚਾਹੀਦੀ, ਕਿਉਂਕਿ ਤੇਲ ਲਗਾਉਣ ਨਾਲ ਉਹ ਰਗੜੀਆਂ ਜਾ ਸਕਦੀਆਂ ਹਨ।
ਨੰਬਰ 16, ਜਾਮਣ ਦੇ ਬੀਜ ਨੂੰ ਸੁਕਾ ਕੇ ਉਹਨਾਂ ਨੂੰ ਭੁੰਨ ਕੇ ਉਹਨਾਂ ਦੀ ਜੇਕਰ ਅਸੀਂ ਚਟਨੀ ਬਣਾ ਕੇ ਖਾ ਲਈਏ ਤਾਂ ਇਸ ਨਾਲ ਸਾਡੇ ਸਰੀਰ ਦੇ ਫਾਲਤੂ ਪਦਾਰਥ ਜਿਹੜੇ ਬਾਹਰ ਨਿਕਲ ਜਾਂਦੇ ਨੇ, ਸਰੀਰ ਬਿਲਕੁਲ ਸਾਫ਼ ਹੋ ਜਾਂਦਾ ਹੈ। ਨੰਬਰ 17, ਜਿਹੜੀਆਂ ਔਰਤਾਂ ਆਪਣੇ ਚਿਹਰੇ ਉੱਪਰ ਨਿਖਾਰ ਚਾਹੁੰਦੀਆਂ ਨੇ, ਉਹਨਾਂ ਔਰਤਾਂ ਨੂੰ ਰਾਤ ਨੂੰ ਦੁੱਧ ਵਿੱਚ ਕੇਲਾ ਤੇ ਸ਼ਹਿਦ ਮਿਕਸ ਕਰਕੇ ਆਪਣੇ ਚਿਹਰੇ ਉੱਪਰ ਲਗਾ ਲੈਣਾ ਚਾਹੀਦਾ ਤੇ ਸਵੇਰੇ ਠੰਡੇ ਪਾਣੀ ਨਾਲ ਮੂੰਹ ਧੋ ਲੈਣਾ ਚਾਹੀਦਾ ਹੈ। ਨੰਬਰ 18, ਜੇਕਰ ਤੁਸੀਂ ਸੌਣ ਤੋਂ 2 ਘੰਟੇ ਪਹਿਲਾਂ ਪਾਣੀ ਪੀਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਨੂੰ ਬਹੁਤ ਸਾਰੇ ਫਾਇਦੇ ਹੁੰਦੇ ਨੇ, ਇਸ ਲਈ ਪਾਣੀ ਜ਼ਰੂਰ ਪੀਵੋ। ਨੰਬਰ 19, ਜੇਕਰ ਤੁਸੀਂ ਅਰਬੀ ਦੇ ਛਿਲਕਿਆਂ ਨੂੰ ਆਸਾਨੀ ਨਾਲ ਉਤਾਰਨਾ ਚਾਹੁੰਦੇ ਹੋ ਤਾਂ ਨਾਰੀਅਲ ਦੇ ਛਿਲਕਿਆਂ ਦਾ ਇਸਤੇਮਾਲ ਜ਼ਰੂਰ ਕਰੋ। ਨੰਬਰ 20, ਜੇਕਰ ਨਵੀਂ ਪੰਜਾਬੀ ਜੁੱਤੀ ਤੁਹਾਡੇ ਪੈਰਾਂ ਤੇ ਲੱਗਦੀ ਹੈ ਤਾਂ ਉਸ ਨੂੰ ਪਾਉਣ ਤੋਂ ਪਹਿਲਾਂ ਹਲਕਾ ਸਰ੍ਹੋਂ ਦਾ ਤੇਲ ਲਗਾ ਕੇ ਧੁੱਪ ਵਿੱਚ ਰੱਖ ਦਿਓ, ਇਸ ਨਾਲ ਉਹ ਲੱਗਣੀ ਬੰਦ ਹੋ ਜਾਵੇਗੀ। ਨੰਬਰ 21, ਜੇਕਰ ਤੁਹਾਡੀ ਕੋਰ ਪੱਕ ਜਾਵੇ ਤਾਂ ਉਸ ਉੱਪਰ ਨੇਲ ਪੇਂਟ ਲਗਾ ਲਓ, ਇਸ ਨਾਲ ਤੁਹਾਡੀ ਹੱਥ ਪੈਰ ਦੀ ਕੋਰ ਤੁਰੰਤ ਠੀਕ ਹੋਣ ਲੱਗ ਜਾਵੇਗੀ। ਨੰਬਰ 22, ਰਾਤ ਨੂੰ ਸਿਰ ਥੱਲੇ ਕਦੇ ਵੀ ਸਿਰਹਾਣਾ ਰੱਖ ਕੇ ਨਾ ਸੌਵੋ, ਇਸ ਨਾਲ ਤੁਹਾਡੀ ਰੀੜ੍ਹ ਦੀ ਹੱਡੀ ਕਮਜ਼ੋਰ ਹੋਣ ਲੱਗ ਜਾਂਦੀ ਹੈ ਤੇ ਨਾਲ ਹੀ ਸਰਵਾਈਕਲ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ 23, ਜਦੋਂ ਵੀ ਤੁਸੀਂ ਆਪਣੇ ਵਾਲਾਂ ਨੂੰ ਧੋ ਕੇ ਹਟਦੇ ਹੋ ਤਾਂ ਆਪਣੇ ਹੱਥਾਂ ਨੂੰ ਹਲਕਾ ਜਿਹਾ ਤੇਲ ਲਗਾ ਕੇ ਵਾਲਾਂ ਉੱਪਰ ਫੇਰ ਦੇਵੋ, ਇਸ ਨਾਲ ਤੁਹਾਡੇ ਵਾਲਾਂ ਵਿੱਚ ਜ਼ਿਆਦਾ ਗੁਲਜਾਂ ਨਹੀਂ ਪੈਣਗੀਆਂ। ਨੰਬਰ 24, ਜਦੋਂ ਵੀ ਤੁਹਾਡੇ ਹੱਥਾਂ ਪੈਰਾਂ ਵਿੱਚ ਦਰਦ ਹੁੰਦਾ ਹੋਵੇ ਤਾਂ ਤੁਸੀਂ ਆਪਣੇ ਹੱਥਾਂ ਦੀਆਂ ਤੇ ਪੈਰਾਂ ਦੀਆਂ ਉਂਗਲਾਂ ਦੀ ਮਾਲਿਸ਼ ਕਰਨੀ ਸ਼ੁਰੂ ਕਰ ਦੇਵੋ, ਇਸ ਨਾਲ ਦਰਦ ਠੀਕ ਹੋ ਜਾਵੇਗਾ। ਨੰਬਰ 25, ਮੋਟਾਪੇ ਤੋਂ ਪੀੜਤ ਲੋਕ ਜੇਕਰ ਚੁਕੰਦਰ ਦਾ ਰਸ ਸਵੇਰੇ ਖਾਲੀ ਪੇਟ ਪੀਣ ਤਾਂ ਇਸ ਨਾਲ ਉਹਨਾਂ ਦੇ ਪੇਟ ਦੀ ਚਰਬੀ ਘੱਟ ਹੋ ਸਕਦੀ ਹੈ। ਨੰਬਰ 26, ਜੇਕਰ ਤੁਸੀਂ ਸਰਦੀਆਂ ਦੇ ਮੌਸਮ ਵਿੱਚ ਖਜੂਰ ਦੇ ਲੱਡੂ ਬਣਾ ਕੇ ਖਾਓ ਤਾਂ ਇਸ ਨਾਲ ਤੁਹਾਡੀ ਚਮੜੀ ਸਿਹਤਮੰਦ ਰਹਿ ਸਕਦੀ ਹੈ ਤੇ ਨਾਲ ਹੀ ਸਰੀਰ ਨੂੰ ਅਨੇਕਾਂ ਹੀ ਫਾਇਦੇ ਹੋਣਗੇ। ਨੰਬਰ 27, ਸਰ੍ਹੋਂ ਦੇ ਤੇਲ ਵਿੱਚ ਨਮਕ, ਹਲਦੀ ਅਤੇ ਨਿੰਬੂ ਦਾ ਰਸ ਮਿਲਾ ਕੇ ਇੱਕ ਪੇਸਟ ਤਿਆਰ ਕਰ ਲਓ। ਇਸ ਨੂੰ ਬੁਰਸ਼ ਉੱਪਰ ਲਗਾ ਕੇ ਦੰਦਾਂ ਉੱਪਰ ਫੇਰੋ, ਇਸ ਨਾਲ ਤੁਹਾਡੇ ਦੰਦ ਚਮਕ ਜਾਣਗੇ। ਨੰਬਰ 28, ਜੇਕਰ ਤੁਹਾਨੂੰ ਦੰਦਾਂ ਜਾਂ ਫਿਰ ਮੂੰਹ ਵਿੱਚ ਜੁੜੀਆਂ ਸਮੱਸਿਆਵਾਂ ਨੇ ਤਾਂ ਇਹਨਾਂ ਦਾ ਤੁਰੰਤ ਇਲਾਜ ਜ਼ਰੂਰ ਕਰਾਓ, ਇਸ ਨਾਲ ਨਹੀਂ ਤਾਂ ਤੁਹਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 29, ਜਿਹੜੀਆਂ ਔਰਤਾਂ ਪ੍ਰੈਗਨੈਂਸੀ ਦੇ ਦੌਰਾਨ ਆਪਣੇ ਚਿਹਰੇ ਉੱਪਰ ਸੁੰਦਰਤਾ ਬਣਾਈ ਰੱਖਣੀਆਂ ਚਾਹੁੰਦੀਆਂ ਹਨ, ਉਹ ਮਲਾਈ ਦੇ ਵਿੱਚ ਗੁਲਾਬ ਜਲ ਮਿਲਾ ਕੇ ਆਪਣੇ ਚਿਹਰੇ ਉੱਪਰ ਲਗਾ ਲੈਣ। ਨੰਬਰ 30, ਜੇਕਰ ਤੁਸੀਂ ਐਲੋਵੇਰਾ ਦੇ ਵਿੱਚ ਗੁੜ ਮਿਲਾ ਕੇ ਖਾ ਲਓ, ਇਸ ਨਾਲ ਤੁਹਾਨੂੰ ਪੇਟ ਸੰਬੰਧੀ ਕੋਈ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ 31, ਜੇਕਰ ਔਰਤਾਂ ਦੇਸੀ ਘਿਓ ਦੇ ਪਰੌਂਠੇ ਬਣਾ ਕੇ ਖਾ ਲੈਣ, ਜੇਕਰ ਉਹਨਾਂ ਨੂੰ ਪੇਟ ਨਾਲ ਸੰਬੰਧਿਤ ਸਮੱਸਿਆ ਹੋਵੇਗੀ, ਉਹ ਠੀਕ ਹੋਣ ਲੱਗ ਜਾਵੇਗੀ। ਨੰਬਰ 32, ਸਰਦੀਆਂ ਦੇ ਮੌਸਮ ਵਿੱਚ ਅਕਸਰ ਸਾਡਾ ਚਿਹਰਾ ਜਿਹੜਾ ਉਹ ਖੁਸ਼ਕ ਹੋਣ ਲੱਗ ਜਾਂਦਾ ਹੈ। ਇਸ ਤੋਂ ਬਚਣ ਲਈ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚਿਹਰੇ ਉੱਤੇ ਜਾਂ ਤਾਂ ਫਿਰ ਕੋਈ ਤੇਲ ਲਗਾ ਕੇ ਮਾਲਿਸ਼ ਕਰ ਲਓ ਜਾਂ ਫਿਰ ਮਲਾਈ ਲਗਾ ਕੇ ਮਾਲਿਸ਼ ਕਰੋ, ਇਸ ਨਾਲ ਤੁਹਾਡੀ ਚਮੜੀ ਖੁਸ਼ਕ ਨਹੀਂ ਹੋਵੇਗੀ। ਨੰਬਰ 33, ਜੇਕਰ ਤੁਸੀਂ ਸਵੇਰੇ ਉੱਠਣ ਸਾਰ ਹੀ ਆਪਣੇ ਸਰੀਰ ਨੂੰ ਕੱਸ ਲਓ ਤੇ ਹੌਲੀ-ਹੌਲੀ ਉਸ ਨੂੰ ਢਿੱਲਾ ਛੱਡੋ, ਇਸ ਤਰ੍ਹਾਂ ਕਈ ਵਾਰ ਕਰੋ ਤਾਂ ਇਸ ਨਾਲ ਤੁਸੀਂ ਪੂਰਾ ਦਿਨ ਤੰਦਰੁਸਤ ਅਤੇ ਤਾਕਤਵਰ ਬਣੇ ਰਹੋਗੇ। ਨੰਬਰ 34, ਰਾਤ ਨੂੰ ਕਦੇ ਵੀ ਘਰਾੜੇ ਨਾ ਮਾਰੋ, ਕਿਉਂਕਿ ਤੁਹਾਡੇ ਘਰਾੜਿਆਂ ਕਾਰਨ ਦੂਜਿਆਂ ਦੀ ਨੀਂਦ ਵੀ ਖਰਾਬ ਹੁੰਦੀ ਹੈ। ਨੰਬਰ 35, ਪਿਆਜ਼ ਦਾ ਰਸ ਕੱਢ ਕੇ ਜੇਕਰ ਤੁਸੀਂ ਆਪਣੇ ਵਾਲਾਂ ਵਿੱਚ ਲਗਾਓ ਤਾਂ ਇਸ ਨਾਲ ਤੁਹਾਡੇ ਵਾਲ ਝੜਨੇ ਬੰਦ ਹੋ ਜਾਣਗੇ। ਨੰਬਰ 36, ਜੇਕਰ ਤੁਸੀਂ ਤੰਦਰੁਸਤ ਰਹਿਣਾ ਚਾਹੁੰਦੇ ਹੋ ਤਾਂ ਸਰਦੀਆਂ ਦੇ ਮੌਸਮ ਵਿੱਚ ਵੱਧ ਤੋਂ ਵੱਧ ਗੁੜ ਦਾ ਸੇਵਨ ਜ਼ਰੂਰ ਕਰੋ।
ਨੰਬਰ 37, ਜਦੋਂ ਵੀ ਤੁਸੀਂ ਸਾਗ ਬਣਾਉਂਦੇ ਹੋ ਤਾਂ ਕਦੇ ਵੀ ਉਸ ਦੇ ਵਿੱਚ ਪਹਿਲਾਂ ਜ਼ਿਆਦਾ ਪਾਣੀ ਨਾ ਪਾਓ। ਇਸ ਨਾਲ ਪਾਣੀ ਮੱਚਣ ਕਾਰਨ ਉਹ ਜਲਦੀ ਰਿੱਝਦਾ ਨਹੀਂ। ਇਸ ਲਈ ਪਹਿਲਾਂ ਘੱਟ ਪਾਣੀ ਪਾਓ, ਉਸ ਤੋਂ ਬਾਅਦ ਉਸ ਵਿੱਚ ਦੁਬਾਰਾ ਪਾਣੀ ਜ਼ਰੂਰ ਪਾਓ। ਨੰਬਰ 38, ਛੋਟੇ ਬੱਚਿਆਂ ਦੇ ਪੇਟ ਵਿੱਚ ਕੀੜੇ ਹੋਣ ਤਾਂ ਪਿਆਜ਼ ਦਾ ਰਸ ਸਵੇਰੇ ਸ਼ਾਮ ਗਰਮ ਕਰਕੇ ਇੱਕ ਤੌਲਾ ਦੇਣ ਨਾਲ ਕੀੜੇ ਮਰ ਜਾਂਦੇ ਹਨ। ਨੰਬਰ 39, ਜੇਕਰ ਤੁਹਾਨੂੰ ਸੁੱਕੀ ਖੰਘ ਰਹਿੰਦੀ ਹੈ ਤਾਂ ਆਪਣੇ ਮੂੰਹ ਦੇ ਵਿੱਚ ਹਮੇਸ਼ਾ ਮਿਸ਼ਰੀ ਹੀ ਪਾਈ ਰੱਖੋ, ਇਸ ਨਾਲ ਤੁਹਾਡੀ ਖੰਘ ਖਤਮ ਹੋਣ ਲੱਗ ਜਾਵੇਗੀ। ਨੰਬਰ 40, ਵੱਧ ਤੋਂ ਵੱਧ ਡਰਾਈ ਫਰੂਟਸ ਦਾ ਸੇਵਨ ਜ਼ਰੂਰ ਕਰੋ ਜੇਕਰ ਤੁਸੀਂ ਸਿਹਤਮੰਦ ਰਹਿਣਾ ਚਾਹੁੰਦੇ ਹੋ, ਤੇ ਉਸ ਤੋਂ ਬਾਅਦ ਦੁੱਧ ਦਾ ਗਲਾਸ ਵੀ ਜ਼ਰੂਰ ਪੀਵੋ। ਨੰਬਰ 41, ਆਪਣੇ ਕਮਰਿਆਂ ਦੇ ਪਰਦਿਆਂ ਨੂੰ 2-3 ਮਹੀਨਿਆਂ ਤੋਂ ਬਾਅਦ ਜ਼ਰੂਰ ਧੋਵੋ। ਜੇਕਰ ਤੁਸੀਂ ਇਹਨਾਂ ਨੂੰ ਸਾਫ਼ ਰੱਖੋਗੇ ਤਾਂ ਤੁਹਾਡੇ ਕਮਰਿਆਂ ਦੇ ਵਿੱਚ ਸਾਫ਼ ਸਫਾਈ ਰਹੇਗੀ। ਨੰਬਰ 42, ਆਪਣੇ ਕਮਰੇ ਦੀ ਬੈੱਡ ਸ਼ੀਟ ਨੂੰ 4-5 ਜਾਂ ਫਿਰ ਹਫ਼ਤੇ ਬਾਅਦ ਜ਼ਰੂਰ ਬਦਲੋ, ਕਿਉਂਕਿ ਇਸ ਉੱਪਰ ਪਈ ਗੰਦਗੀ ਤੁਹਾਡੇ ਚਿਹਰੇ ਦੇ ਨਿਖਾਰ ਨੂੰ ਵਿਗਾੜ ਸਕਦੀ ਹੈ। ਨੰਬਰ 43, ਰਾਤ ਨੂੰ ਕਦੇ ਵੀ ਜਰਾਬਾਂ ਪਾ ਕੇ ਨਾ ਸੌਵੋ। ਇਸ ਨਾਲ ਤੁਹਾਨੂੰ ਸਾਹ ਦੀ ਸਮੱਸਿਆ ਤੇ ਖੂਨ ਘਟਣ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 44, ਵੱਧ ਤੋਂ ਵੱਧ ਅਮਰੂਦਾਂ ਦਾ ਸੇਵਨ ਕਰੋ, ਤੁਹਾਡੇ ਵਾਲਾਂ ਅਤੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹਨ।
ਨੰਬਰ 45, ਤੇਲ ਦੀਆਂ ਕੁਝ ਬੂੰਦਾਂ ਲਓ, ਇਸ ਵਿੱਚ 2 ਬੂੰਦਾਂ ਲੈਵੈਂਡਰ ਆਇਲ ਪਾਓ, ਨਿੰਬੂ ਦਾ ਰਸ ਪਾਓ ਤੇ ਮਾਲਿਸ਼ ਕਰੋ। ਹੌਲੀ-ਹੌਲੀ ਅਤੇ ਹਲਕੇ ਦਬਾਅ ਨਾਲ ਮਾਲਿਸ਼ ਕਰੋ, ਫਿਰ ਗਿੱਲੇ ਕੱਪੜੇ ਨਾਲ ਚਿਹਰਾ ਪੋਂਛ ਲਵੋ। ਇਸ ਨਾਲ ਤੁਹਾਡਾ ਚਿਹਰਾ ਚਮਕ ਜਾਵੇਗਾ। ਨੰਬਰ 46, ਨਾਰੀਅਲ ਪਾਣੀ ਵਿੱਚ ਕਾਫੀ ਮਾਤਰਾ ਵਿੱਚ ਪੋਟਾਸ਼ੀਅਮ ਪਾਇਆ ਜਾਂਦਾ ਹੈ, ਜੋ ਸਰੀਰ ਵਿੱਚ ਇਲੈਕਟ੍ਰੋਲਾਈਟਸ ਦੀ ਕਮੀ ਨੂੰ ਪੂਰਾ ਕਰਦਾ ਹੈ। ਇਸ ਨਾਲ ਸਰੀਰ ਡੀਹਾਈਡਰੇਸ਼ਨ ਦਾ ਸ਼ਿਕਾਰ ਨਹੀਂ ਹੁੰਦਾ ਤੇ ਲੂਜ਼ ਮੋਸ਼ਨ ਤੇ ਜਲਦੀ ਕਾਬੂ ਪਾਉਣ ਵਿੱਚ ਰਾਹਤ ਮਿਲਦੀ ਹੈ।
ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।